ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਪਣੀ ਭੈਣ ਦਾ ਇੱਕ ਦਾ ਕਮੈਂਟ ਆਇਆ ਸੀਗਾ ਜੀ ਸੂਜੀ ਦੀ ਬਰਫੀ ਬਾਰੇ। ਸੋ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਈ, ਅੱਜ ਵੀਡੀਓ ਬਣਾ ਰਹੇ ਹਾਂ ਜੀ ਸੂਜੀ ਦੀ ਬਰਫੀ ਦੀ। ਬਿਲਕੁਲ ਤੁਹਾਨੂੰ ਹਲਵਾਈ ਸਟਾਈਲ ਜਿੱਦਾਂ ਸੂਜੀ ਦੀ ਬਰਫੀ ਹੁੰਦੀ ਹੈ, ਠੀਕ ਹੈ ਜੀ, ਤੁਸੀਂ ਘਰ ਦੇ ਵਿੱਚ ਕਿਸ ਤਰੀਕੇ ਨਾਲ ਬਣਾ ਸਕਦੇ ਹੋ ਉਹ ਮੈਂ ਤੁਹਾਨੂੰ ਦੱਸੂੰਗਾ ਅੱਜ। ਇੱਕ ਕੌਲੀ ਲਈ ਹੈ ਜੀ ਬਰੀਕ ਸੂਜੀ ਦੀ, ਜਿਹੜੀ ਕਿ ਮੈਂ ਛਾਣ ਲਈ ਹੈ, ਠੀਕ ਹੈ ਜੀ। ਛਾਣਨੀ ਸੂਜੀ ਹੈ ਇਹ ਦਿਨਾਂ ਦੇ ਵਿੱਚ ਜ਼ਰੂਰੀ ਆ। ਜਿੰਨੀ ਤੁਸੀਂ ਸੂਜੀ ਲੈਣੀ ਆ ਉਨਾ ਹੀ ਤੁਸੀਂ ਘੀ ਵਰਤਣਾ ਹੈ। ਘੀ ਥੋੜ੍ਹਾ ਬਹੁਤਾ ਘੱਟ ਵਰਤ ਸਕਦੇ ਹੋ, ਜਿਵੇਂ ਕਿ ਇੱਕ ਕੌਲੀ ਸੂਜੀ ਦੀ ਆ, ਪੌਣੀ ਕੌਲੀ ਤੁਸੀਂ ਘੀ ਦੀ ਪਾ ਸਕਦੇ ਹੋ। ਘੀ ਦੇਸੀ ਲੈ ਲਿਓ ਜਾਂ ਨਾਰਮਲ ਘੀ ਲੈ ਲਿਓ, ਡਾਲਡਾ ਜਿਹੜਾ ਮਰਜ਼ੀ। ਅਤੇ ਲਓ ਜੀ, ਇਹਨੂੰ ਆਪਾਂ ਨੇ ਪਾ ਲਿਆ ਹੁਣ ਇੱਕ ਕੜਾਹੀ ਦੇ ਵਿੱਚ ਅਤੇ ਗੈਸ ਕਰ ਲੈਂਦੇ ਹਾਂ ਔਨ। ਅਤੇ ਲਓ ਜੀ, ਗੈਸ ਆਪਾਂ ਨੇ ਕਰ ਲਈ ਹੈ ਜੀ ਚਾਲੂ ਅਤੇ ਮੀਡੀਅਮ ਆਂਚ ਪਰ ਸੂਜੀ ਨੂੰ ਜਿਹੜੀ ਨੂੰ ਆਪਾਂ ਹੁਣ ਭੁੰਨੂਗੇ ਇਹਨੂੰ ਚੰਗੀ ਤਰ੍ਹਾਂ। ਜਾਣੀ ਆਪਾਂ ਨੇ ਥੋੜ੍ਹੀ ਜਿਹੀ ਇਹ ਨੋਰਮਲ ਚਿੱਟੀ ਰੱਖਣੀ ਆ, ਭੁੰਨਣੀ ਵੀ ਮੱਠੀ ਆਂਚ ਪਰ ਹੈ, ਜ਼ਿਆਦਾ ਲਾਲ ਨਹੀਂ ਕਰਨੀ ਹੈਗੀ। ਜੇ ਜ਼ਿਆਦਾ ਲਾਲ ਕਰੋਗੇ ਫਿਰ ਬਰਫੀ ਦਾ ਜਿਹੜਾ ਕਲਰ ਹੈ ਉਹ ਲਾਲੀ ਪਰ ਆਊਗਾ, ਜਾਣੀ ਲਾਲ ਹੋ ਜਾਊਗਾ। ਇਸ ਕਰਕੇ ਆਪਾਂ ਨੇ ਇਹ ਨੋਰਮਲ ਆਂਚ ਪਰ ਭੁੰਨਣੀ ਆ ਅਤੇ ਭੁੰਨਣੀ ਜ਼ਿਆਦਾ ਨਹੀਂ ਹੈਗੀ, ਹਲਕੀ ਜਿਹੀ ਕੱਚੀ ਰੱਖੂਗੇ, ਨੋਰਮਲ ਜੀ ਮੰਨ ਲਓ ਚਿੱਟੀ ਰੱਖੂਗੇ। ਅਤੇ ਲਓ ਜੀ, ਇਹਨੂੰ ਭੁੰਨਦੇ ਹਾਂ ਹੁਣ ਆਪਾਂ ਤਕਰੀਬਨ ਦਸ ਦਸ ਕੁ ਮਿੰਟ ਦੇ ਵਿੱਚ ਹੈ ਜਿਹੜੀ ਇਹ ਭੁੰਨ ਹੋ ਜਾਊਗੀ। ਮਿਲਦੇ ਹਾਂ ਉਸ ਤੋਂ ਬਾਅਦ। ਅਤੇ ਲਓ ਜੀ, ਸੂਜੀ ਆ ਜਿਹੜੀ ਭੁੰਨ ਹੋ ਚੁੱਕੀ ਆ। ਜਦੋਂ ਸੂਜੀ ਦਾ ਹਲਕਾ ਜਿਹਾ ਕਲਰ ਚੇਂਜ ਹੋ ਜਾਵੇ ਉਦੋਂ ਆਪਾਂ ਨੇ ਗੈਸ ਕਰ ਦੇਣੀ ਆ ਬੰਦ ਅਤੇ ਇਹਦੇ ਵਿੱਚ ਪਾ ਦਾਂਗੇ ਅੱਧੇ ਤੋਂ ਵੀ ਅੱਧਾ ਗਲਾਸ ਦੁੱਧ ਦਾ। ਦੁੱਧ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਜਦੋਂ ਆਪਾਂ ਸੂਜੀ ਦੇ ਵਿੱਚ ਚਾਸਣੀ ਬਣਾ ਕੇ ਪਾਉਂਗੇ, ਠੀਕ ਹੈ ਜੀ, ਇਹਨੂੰ ਬਰਫੀ ਬਣਾਉਣ ਵਾਸਤੇ, ਤਾਂ ਸੂਜੀ ਦੀ ਬਰਫੀ ਹੈ ਜਿਹੜੀ ਉਹ ਹਾਰਡ ਹੋ ਜਾਂਦੀ ਹੈ ਜ਼ਿਆਦਾ। ਦੁੱਧ ਪਾਉਣ ਨਾਲ ਕਿਆ ਹੋਊਗਾ, ਸੂਜੀ ਫੁੱਲ ਜੂਗੀ ਅਤੇ ਉਹ ਨਰਮ ਹੋ ਜੂਗੀ। ਆਹ ਦੇਖੋ, ਠੀਕ ਹੈ ਜੀ। ਅਤੇ ਇਹਨੂੰ ਆਪਾਂ ਕਰ ਦਾਂਗੇ ਮਿਕਸ ਸਾਰੀ ਨੂੰ। ਅਤੇ ਲਓ ਜੀ, ਛੱਡ ਦਿੰਦੇ ਹਾਂ ਮਿਕਸ ਕਰਕੇ। ਅਤੇ ਉਸ ਤੋਂ ਬਾਅਦ ਜਦੋਂ ਇਹ ਠੰਡੀ ਹੋ ਗਈ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਚਾਸਣੀ ਬਣਾ ਕੇ ਅਤੇ ਨਾਲੇ ਥੋੜ੍ਹਾ ਜਿਹਾ ਪਾਵਾਂਗੇ ਮਿਲਕ ਪਾਊਡਰ। ਅਤੇ ਲਓ ਜੀ, ਇਹਨੂੰ ਸੂਜੀ ਨੂੰ ਕਰਦੇ ਹਾਂ ਠੰਡੀ। ਅਗਲਾ ਪ੍ਰੋਸੈਸ ਕਰੂੰਗੇ ਜਦੋਂ ਚਾਲੂ ਇਹ ਠੰਡੀ ਹੋ ਗਈ। ਅਤੇ ਲਓ ਜੀ, ਸੂਜੀ ਹੋ ਚੁੱਕੀ ਹੈ ਜੀ ਠੰਡੀ। ਆ ਦੇਖੋ ਕਿੰਨੀ ਇਹ ਨਰਮ ਹੋ ਗਈ। ਬਰਫੀ ਹੈ ਜਿਹੜੀ ਇੱਦਾਂ ਬਹੁਤ ਵਧੀਆ ਬਣਦੀ ਆ, ਸੂਜੀ ਕਦੇ ਵੀ ਹਾਰਡ ਨਹੀਂ ਹੁੰਦੀ। ਅਤੇ ਹੁਣ ਆਪਾਂ ਇਹਦੇ ਵਿੱਚ ਅੱਧੀ ਕੌਲੀ ਪਾ ਦਾਂਗੇ ਮਿਲਕ ਪਾਊਡਰ ਦੀ। ਮਿਲਕ ਪਾਊਡਰ ਇਸ ਕਰਕੇ ਪਾ ਰਹੇ ਹਾਂ ਜੀ, ਇੱਕ ਤਾਂ ਇਹਦੇ ਵਿੱਚੋਂ ਖੋਏ ਵਾਲਾ ਟੇਸਟ ਆਊਗਾ। ਜੇ ਮੰਨ ਲਓ ਮਿਲਕ ਪਾਊਡਰ ਆਪਾਂ ਨੇ ਨਾ ਪਾਇਆ, ਕਿਉਂਕਿ ਆਪਾਂ ਨੇ ਪਾਇਆ ਇਹਦੇ ਵਿੱਚ ਦੁੱਧ ਸੂਜੀ ਨੂੰ ਫੁਲਾਉਣ ਵਾਸਤੇ, ਜੇ ਮਿਲਕ ਪਾਊਡਰ ਦੀ ਨਾ ਵਰਤੋਂ ਕਰੀ ਫਿਰ ਇਹਦੇ 'ਚ ਜਿਹੜਾ ਇਹ ਹਲਵੇ ਵਰਗਾ ਪ੍ਰਸ਼ਾਦ ਵਰਗਾ ਟੇਸਟ ਆਊਗਾ। ਇਸ ਕਰਕੇ ਆਪਾਂ ਨੇ ਇਹਦੇ ਵਿੱਚ ਮਿਲਕ ਪਾਊਡਰ ਪਾਉਣਾ ਹੈ। ਅਤੇ ਲਓ ਜੀ, ਇਹਨੂੰ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਮਿਕਸ। ਉਸ ਤੋਂ ਬਾਅਦ ਬਣਾਉਂਦੇ ਹਾਂ ਆਪਾਂ ਚਾਸਣੀ।
ਡੇਢ ਕੌਲੀ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਚੀਨੀ ਦੀ। ਤੁਸੀਂ ਇੱਕ ਕੌਲੀ ਵੀ ਪਾ ਸਕਦੇ ਹੋ ਜੇ ਮਿੱਠਾ ਘੱਟ ਪਸੰਦ ਹੈ, ਪਰ ਮੈਂ ਪਾ ਰਿਹਾ ਜੀ ਡੇਢ ਕੌਲੀ। ਕੌਲੀ ਆਪਾਂ ਨੇ ਪਹਿਲਾਂ ਪਾ ਲਈ ਤੇ ਇੱਕ ਕੌਲੀ ਇਹ ਹੈ ਜੀ। ਹੁਣ ਆਪਾਂ ਬਣਾਉਂਦੇ ਹਾਂ ਇਹਦੀ ਚਾਸਣੀ। ਇੱਕ ਕੌਲੀ ਤੋਂ ਘੱਟ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ। ਅੱਧੀ ਪੌਣੀ ਕੌਲੀ ਪਾਣੀ ਦੀ ਪਾ ਲੈਣੀ ਹੈ ਜੀ। ਗੈਸ ਕਰਦੇ ਹਾਂ ਚਾਲੂ, ਤੇ ਜਦੋਂ ਤੱਕ ਆਪਣੀ ਖੰਡ ਹੈ ਜਿਹੜੀ ਚੀਨੀ ਆ ਉਹ ਖੁਰਦੀ ਨਹੀਂ, ਉਦੋਂ ਤੱਕ ਆਪਾਂ ਇਹਨੂੰ ਹਿਲਾਈ ਜਾਣਾ। ਜਦੋਂ ਇਹ ਖੁਰ ਗਈ ਫਿਰ ਤੁਹਾਨੂੰ ਦੱਸਾਂਗੇ ਵੀ ਆਪਾਂ ਨੇ ਕਿਹੜੀ ਤਾਰ ਦੀ ਚਾਸਣੀ ਬਣਾ ਕੇ ਆਪਣੀ ਬਰਫੀ ਦੇ ਵਿੱਚ ਪਾਉਣੀ ਆ, ਮੰਨ ਲਓ ਜਿਹੜੀ ਆਪਾਂ ਨੇ ਸੂਜੀ ਭੁੰਨ ਕੇ ਰੱਖੀ ਆ। ਤੇ ਲਓ ਜੀ, ਖੰਡ ਹੈ ਜਿਹੜੀ ਆਪਣੀ ਘੁਲ ਚੁੱਕੀ ਆ ਜੀ। ਖੰਡ ਦੇ ਉੱਪਰ ਮੈਲ ਦੇਖੋ ਬਿਲਕੁਲ ਵੀ ਨਹੀਂ ਆਈ ਹੈਗੀ, ਕਿਉਂਕਿ ਇਹ ਜਿਹੜੀ ਖੰਡ ਹੈ ਇਹ ਹੈਗੀ ਹੈ ਜੀ ਉੱਤਮ ਸ਼ੂਗਰ। ਉੱਤਮ ਸ਼ੂਗਰ ਦੀ ਜਿਹੜੀ ਚੀਨੀ ਹੈ ਜੀ ਉਹ ਬਹੁਤ ਹੀ ਵਧੀਆ ਹੈ, ਉੱਤਮ ਵਾਲੀ ਕਹਿ ਦਿੰਦੇ ਆ ਜਿਹਨੂੰ ਆਪਾਂ। ਤੇ ਲਓ ਜੀ, ਇਹਨੂੰ ਹੁਣ ਪਕਾਵਾਂਗੇ ਜਦੋਂ ਤੱਕ ਇਹ 'ਚ ਇੱਕ ਵਧੀਆ ਤਾਰ ਨਹੀਂ ਬਣ ਜਾਂਦੀ। ਹਲੇ ਇਹ ਨਰਮ ਹੈ ਜੀ। ਤੇ ਉਸ ਤੋਂ ਬਾਅਦ ਇਹਨੂੰ ਪਕਾ ਕੇ ਪਾਵਾਂਗੇ ਆਪਾਂ ਭੁੰਨੀ ਹੋਈ ਸੂਜੀ ਦੇ ਵਿੱਚ। ਤੇ ਲਓ ਜੀ, ਚਾਹਣੀ ਹੈ ਜਿਹੜੀ ਆਪਣੀ ਚਾਸਣੀ ਉਹ ਪੱਕ ਚੁੱਕੀ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਚੈੱਕ ਕਰਕੇ, ਠੀਕ ਹੈ ਜੀ, ਕਿੱਦਾਂ ਦੀ ਆਪਾਂ ਨੇ ਤਾਰ ਹੈ ਜਿਹੜੀ ਉਹ ਬਣਾ ਕੇ ਚਾਸਣੀ ਪਾਉਣੀ ਆ ਸੂਜੀ ਦੇ ਵਿੱਚ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੀ ਤਾਰ ਹੋਣੀ ਚਾਹੀਦੀ ਹੈ ਜੀ। ਕਈ ਭੈਣਾਂ ਭਰਾਵਾਂ ਦੇ ਮੈਨੂੰ ਕਮੈਂਟ ਆਉਂਦੇ ਆ ਵੀ ਸਾਡੀ ਬਰਫੀ ਜਮੀ ਨਹੀਂ, ਜਾਂ ਹਾਰਡ ਹੋ ਗਈ ਜਾਂ ਨਰਮ ਰਹਿ ਗਈ। ਜਾਂ ਤਾਂ ਤੁਹਾਡੀ ਜਿਹੜੀ ਤਾਰ ਹੈ ਤੁਸੀਂ ਚਾਸਣੀ ਦੀ ਬਣਾਉਂਦੇ ਹੋ ਨਰਮ ਹੁੰਦੀ ਹੈ ਜੀ, ਜਾਂ ਫਿਰ ਤਾਰ ਜ਼ਿਆਦਾ ਮੋਟੀ ਹੋ ਜਾਂਦੀ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਠੀਕ ਹੈ ਜੀ। ਇਸ ਤਰੀਕੇ ਦੀ ਤਾਰ ਤੁਸੀਂ ਬਣਾ ਕੇ ਜਿਹੜੀ ਚਾਹੇ ਬੇਸਣ ਦੀ ਬਰਫੀ ਬਣਾ ਰਹੇ ਹੋ, ਚਾਹੇ ਸੂਜੀ ਦੀ, ਚਾਹੇ ਮੈਦੇ ਦੀ। ਜੇ ਤੁਸੀਂ ਸਰਦੀ ਦੇ ਵਿੱਚ ਬਣਾ ਰਹੇ ਹੋ ਤਾਂ ਮਾੜੀ ਮੋਟੀ ਨਰਮ ਰਹਿ ਗਈ ਤਾਰ ਕੋਈ ਦਿੱਕਤ ਨਹੀਂ, ਪਰ ਗਰਮੀ ਦੇ ਵਿੱਚ ਆਪਾਂ ਕਿਉਂਕਿ ਘੀ ਪਾਉਂਦੇ ਹਾਂ, ਥੋੜ੍ਹੀ ਜਿਹੀ ਤਾਰ ਮੋਟੀ ਹੋਣੀ ਚਾਹੀਦੀ ਹੈ ਨੋਰਮਲ, ਠੀਕ ਹੈ ਜੀ। ਫਿਰ ਫਿਰ ਆਪਣੀ ਬਰਫੀ ਜਿਹੜੀ ਆ ਉਹ ਸਹੀ ਢੰਗ ਨਾਲ ਜੰਮੂਗੀ। ਆ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੀ ਤਾਰ ਤੁਸੀਂ ਬਣਾਉਣੀ ਹੈ ਜੀ। ਤੇ ਇਹਨੂੰ ਪਾ ਦਾਂਗੇ ਹੁਣ ਬਰਫੀ ਦੇ ਵਿੱਚ ਆਪਾਂ, ਯਾਨੀ ਕਿ ਸੂਜੀ ਦੇ ਵਿੱਚ। ਤੇ ਲਓ ਜੀ, ਚਾਸਣੀ ਨੂੰ ਪਾਉਂਦੇ ਆ ਹੁਣ ਆਪਾਂ ਆਪਣੀ ਭੁੰਨੀ ਹੋਈ ਸੂਜੀ ਦੇ ਵਿੱਚ, ਤੇ ਇਹਨੂੰ ਕਰ ਦੂੰਗੇ ਚੰਗੀ ਤਰ੍ਹਾਂ ਮਿਕਸ ਤਾਂ ਜੋ ਇਹਦੇ ਵਿੱਚ ਗੱਠਾਂ ਗੁੱਠਾਂ ਨਾ ਪਵੇ। ਤੇ ਲਓ ਜੀ, ਜਦੋਂ ਚਾਹਣੀ ਸੂਜੀ ਦੇ ਵਿੱਚ ਮਿਕਸ ਹੋ ਗਈ, ਅਗਰ ਇਹ ਬੈਟਰ ਹੁਣ ਸਾਰਾ ਜਿਹੜਾ ਬਣਿਆ ਏ ਕੜਾਹੀ ਨੂੰ ਨਹੀਂ ਚਿਪਕ ਰਿਹਾ, ਤਾਂ ਸਮਝ ਲਓ ਬਰਫੀ ਹੈ ਜਿਹੜੀ ਤੁਹਾਡੀ ਪਰਫੈਕਟ ਹੈ, ਐਨ ਸਹੀ ਢੰਗ ਨਾਲ ਜਮੂਗੀ। ਜੇ ਜ਼ਿਆਦਾ ਕੜਾਹੀ ਨੂੰ ਚਿਪਕਦਾ ਹੋਇਆ ਫਿਰ ਬਰਫੀ ਤੁਹਾਡੀ ਨਰਮ ਹੈ ਜ਼ਿਆਦਾ, ਠੀਕ ਹੈ ਜੀ। ਚਾਸਣੀ ਹੈ ਜਿਹੜੀ ਮੰਨ ਲਓ ਉਹ ਤਾਰ ਹੈ ਜਿਹੜੀ ਤੁਸੀਂ ਘੱਟ ਨਰਮ ਰਹਿ ਗਈ। ਤੇ ਲਓ ਜੀ, ਇੱਧਰ ਨਿਆਣੇ ਵੀ ਆਪਣੇ ਰਸੋਈ ਦੇ ਵਿੱਚ ਆ ਚੁੱਕੇ ਆ ਜੀ।
ਤੇ ਲਓ ਜੀ, ਇਹਨੂੰ ਕਰਦੇ ਹਾਂ ਥੋੜ੍ਹੀ ਜਿਹੀ ਠੰਡੀ, ਉਸ ਤੋਂ ਬਾਅਦ ਕੱਢਾਂਗੇ ਇਹਨੂੰ ਟਰੇ ਦੇ ਵਿੱਚ ਜਾਂ ਥਾਲੀ ਦੇ ਵਿੱਚ। ਤੇ ਲਓ ਜੀ, ਇੱਕ ਟਰੇ ਦੇ ਵਿੱਚ ਲਾ ਲਾਂਗੇ ਆਪਾਂ ਥੋੜ੍ਹਾ ਜਿਹਾ ਰਿਫਾਈਂਡ। ਜੇ ਤੁਹਾਡੇ ਕੋਲ ਟਰੇ ਨਹੀਂ ਹੈਗੀ ਤਾਂ ਤੁਸੀਂ ਕੋਈ ਗੋਲ ਥਾਲੀ ਵੀ ਯੂਜ਼ ਕਰ ਸਕਦੇ ਹੋ। ਰਿਫਾਈਂਡ ਇਸ ਕਰਕੇ ਲਾਇਆ ਜਾਂਦਾ ਹੈ ਕਿਉਂਕਿ ਥੱਲੇ ਆ ਜਿਹੜੀ ਬਰਫੀ ਉਹ ਜ਼ਿਆਦਾ ਚਿਪਕੇ ਨਾ। ਤੁਸੀਂ ਇਹਦੀ ਜਗ੍ਹਾ ਦੇਸੀ ਘੀ ਵੀ ਲਾ ਸਕਦੇ ਹੋ। ਤੇ ਲਓ ਜੀ, ਬਰਫੀ ਕਰਦੇ ਹਾਂ ਹੁਣ ਠੰਡੀ। ਤੇ ਲਓ ਜੀ, ਬਰਫੀ ਹੈ ਜਿਹੜੀ ਆਪਣੀ ਠੰਡੀ ਹੋ ਚੁੱਕੀ ਆ ਤੇ ਠੰਡੀ ਹੋਣ ਨੂੰ ਤਕਰੀਬਨ ਇਹਨੂੰ ਪੈਂਤੀ ਤੋਂ ਚਾਲੀ ਮਿੰਟ ਲੱਗ ਚੁੱਕੇ ਆ ਜੀ, ਕਿਉਂਕਿ ਜੇ ਬਰਫੀ ਨਾਰਮਲ ਤਰੀਕੇ ਨਾਲ ਠੰਡੀ ਹੋ ਰਹੀ ਆ ਤਾਂ ਸਮਝ ਲਓ ਵਧੀਆ ਜਮੂਗੀ ਉਹ। ਜੇ ਤੁਹਾਡੀ ਬਰਫੀ ਠੰਡੀ ਹੁੰਦੇ ਹੁੰਦੇ ਕਾਠੀ ਹੋ ਰਹੀ ਆ ਤਾਂ ਇਹ ਵਧੀਆ ਜਮੂਗੀ। ਜੇ ਕਾਠੀ ਨਹੀਂ ਹੋ ਰਹੀ, ਥਿੱਕ ਨਹੀਂ ਹੋ ਰਹੀ, ਫਿਰ ਸਮਝ ਲਓ ਨਰਮ ਰਹਿ ਗਈ, ਜਾਂ ਫਿਰ ਇਹ ਪੈਂਤੀ ਚਾਲੀ ਮਿੰਟ ਦੇ ਵਿੱਚ ਵਿੱਚ ਜਮੀ ਡਰਾਈ ਹੋ ਗਈ, ਸੁੱਕ ਗਈ, ਮੰਨ ਲਓ ਜਮੀ ਕਾਠੀ ਹੋ ਗਈ, ਫਿਰ ਬਰਫੀ ਤੇਜ਼ ਹੈ। ਜੇ ਇੱਦਾਂ ਪੈਂਤੀ ਚਾਲੀ ਮਿੰਟ ਦੇ ਵਿੱਚ ਕੜਾਹੀ ਛੱਡ ਰਹੀ ਹੈ, ਠੀਕ ਹੈ ਜੀ, ਆਹ ਦੇਖੋ ਕੜਾਹੀ ਨੂੰ ਚਿਪਕ ਨਹੀਂ ਰਹੀ ਇਹ, ਹਲੇ ਇਹ ਗਰਮ ਵੀ ਹੈਗੀ ਨਾਰਮਲ ਜੀ, ਤੇ ਬਰਫੀ ਪਰਫੈਕਟ ਆ। ਤੇ ਹੁਣ ਕੱਢਦੇ ਇਹਨੂੰ ਆਪਾਂ ਟਰੇ ਦੇ ਵਿੱਚ। ਆਹ ਦੇਖੋ ਜੀ, ਕੜਾਹੀ ਨੂੰ ਬਰਫੀ ਹੈ ਜਿਹੜੀ ਬਿਲਕੁਲ ਵੀ ਚਿਪਕੀ ਨਹੀਂ ਹੈਗੀ। ਇਹਦਾ ਮਤਲਬ ਇਹ ਆ ਵੀ ਇਹ ਮਾੜੀ ਮੋਟੀ ਚਿਪਕ ਵੀ ਕੋਈ ਚੱਕਰ ਨਹੀਂ, ਠੀਕ ਹੈ ਜੀ, ਜ਼ਿਆਦਾ ਨਹੀਂ ਚਿਪਕਣੀ ਚਾਹੀਦੀ, ਫਿਰ ਬਰਫੀ ਜੰਮਣੀ ਨਹੀਂ ਹੈਗੀ। ਹੁਣ ਇਹ ਚਿਪਕੀ ਨਹੀਂ ਹੈਗੀ, ਬਰਫੀ ਆਪਣੀ ਐਨ ਸੈੱਟ ਜਮੂਗੀ। ਤੇ ਲਓ ਜੀ, ਹੁਣ ਇਹਨੂੰ ਆਪਾਂ ਕਰਦੇ ਹਾਂ ਸੈੱਟ ਟਰੇ ਦੇ ਵਿੱਚ। ਸੋ ਵੀਡੀਓ ਦੇ ਵਿੱਚ ਕਈ ਵਾਰ ਮੱਖੀਆਂ ਜ਼ਰੂਰ ਆ ਜਾਂਦੀਆਂ, ਠੀਕ ਹੈ ਜੀ, ਕਿਉਂਕਿ ਸਾਡੇ ਏਰੀਏ ਦੇ ਵਿੱਚ ਪੋਲਟਰੀ ਫਾਰਮ ਜਿਹੜੇ ਹੈਗੇ ਕਾਫੀ ਹੈ, ਇਸ ਕਰਕੇ ਵੀਡੀਓ ਦੇ ਵਿੱਚ ਮੱਖੀਆਂ ਆ ਜਾਂਦੀਆਂ। ਸੋ ਕਈ ਵਾਰੀ ਕਮੈਂਟ ਕਰ ਦਿੰਦੇ ਆ। ਸੋ ਇਹਨਾਂ ਦਾ ਕੋਈ ਇਲਾਜ ਨਹੀਂ ਹੈਗਾ ਜੀ, ਕੋਈ ਜ਼ਹਿਰੀਲੀ ਚੀਜ਼ ਆਪਾਂ ਆਪਣੇ ਕਿਚਨ ਦੇ ਵਿੱਚ ਨਹੀਂ ਰੱਖ ਸਕਦੇ। ਸੋ ਇਸ ਕਰਕੇ ਬੈਡ ਕਮੈਂਟ ਨਾ ਕਰਿਆ ਕਰੋ ਜੀ, ਕਈ ਬਾਈ ਕਮੈਂਟ ਕਰ ਦਿੰਦੇ ਆ। ਤੇ ਲਓ ਜੀ, ਇਹਨੂੰ ਟਰੇ ਦੇ ਵਿੱਚ ਹੁਣ ਵਿਛਾ ਦੂੰਗੇ ਜਿੰਨੇ ਕੁ ਤੱਕ ਇਹ ਆ ਗਈ, ਕਿਉਂਕਿ ਜ਼ਿਆਦਾ ਆਪਾਂ ਨੇ ਮੋਟੀ ਵੀ ਨਹੀਂ ਜਮਾਉਣੀ ਇਹ ਤੇ ਜ਼ਿਆਦਾ ਪਤਲੀ ਵੀ ਨਹੀਂ ਕਰਨੀ। ਤੇ ਲਓ ਜੀ, ਇਹਨੂੰ ਕਰ ਦਿੰਦੇ ਆ ਸੈੱਟ ਚੰਗੀ ਤਰ੍ਹਾਂ। ਤੇ ਲਓ ਜੀ, ਬਰਫੀ ਆਪਾਂ ਨੇ ਟਰੇ ਦੇ ਵਿੱਚ ਵਿਛਾਤੀ ਆ। ਇੱਕ ਵਾਰ ਇਸ ਤਰੀਕੇ ਨਾਲ ਇਹਨੂੰ ਚੱਕ ਚੱਕ ਕੇ ਆਪਾਂ ਨੇ ਮਾਰਨਾ, ਕਿਉਂਕਿ ਚੰਗੀ ਤਰ੍ਹਾਂ ਇਹ ਸੈੱਟ ਹੋ ਜਾਂਦੀ ਆ। ਤੇ ਹੁਣ ਹੱਥ ਨਾਲ ਕਰ ਦੂੰਗੇ ਸੈੱਟ। ਤੇ ਜੇ ਬਰਫੀ ਤੁਹਾਡੇ ਹੱਥ ਨੂੰ ਨਹੀਂ ਚਿਪਕ ਰਹੀ ਤਾਂ ਸਮਝ ਲਓ ਬਰਫੀ ਪਰਫੈਕਟ ਆ, ਤੇ ਜੇ ਹੱਥ ਨੂੰ ਚਿਪਕਦੀ ਹੋਈ ਫਿਰ ਸਮਝ ਲਓ ਕੰਮ ਹੈ ਜਿਹੜਾ ਉਹ ਗੜਬੜ ਹੈ। ਤੇ ਲਓ ਜੀ, ਹੁਣ ਆਪਾਂ ਇਹ 'ਤੇ ਲਾਉਂਦੇ ਹਾਂ ਥੋੜ੍ਹੇ ਜਿਹੇ ਬਰੀਕ ਬਰੀਕ ਕੱਟੇ ਹੋਏ ਪਿਸਤਾ ਤੇ ਬਦਾਮ। ਜਿਹੜਾ ਡਰਾਈ ਫਰੂਟ ਤੁਹਾਡੇ ਕੋਲ ਹੋਇਆ ਤੁਸੀਂ ਉਹ ਕੱਟ ਕੇ ਇਹਦੇ ਉੱਪਰ ਲਾ ਲਿਓ। ਤੇ ਲਓ ਜੀ, ਬਰਫੀ ਨੂੰ ਰੱਖ ਦਿੰਦੇ ਹਾਂ ਠੰਡੀ ਹੋਣ ਵਾਸਤੇ, ਤੇ ਇਹਨੂੰ ਜੰਮਣ ਨੂੰ ਤਕਰੀਬਨ ਪੰਜ ਤੋਂ ਛੇ ਘੰਟੇ ਲੱਗ ਜਾਣੇ ਆ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਇਹਦੀ ਕਟਿੰਗ ਕਰਕੇ।
ਬਰਫੀ ਆਪਣੀ ਜੰਮ ਚੁੱਕੀ ਹੈ ਜੀ। ਆਹ ਦੇਖੋ, ਐਨ ਪੂਰੀ ਪਰਫੈਕਟ ਹੈ ਜਿਹੜੀ, ਐਨ ਸਹੀ ਢੰਗ ਨਾਲ ਇਹ ਜੰਮੀ ਆ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਪੀਸ ਤੁਸੀਂ ਆਪਣੇ ਹਿਸਾਬ ਨਾਲ ਕੱਟ ਲਿਓ। ਪਹਿਲਾਂ ਇੱਕ ਸਾਈਡ ਨੂੰ ਆ ਜਿਹੜੇ ਆਪਾਂ ਲਾਈਨਾਂ ਮਾਰ ਲਾਂਗੇ ਇਹਦੇ 'ਚ, ਠੀਕ ਹੈ ਜੀ, ਇਸ ਤਰੀਕੇ ਨਾਲ। ਇੱਕ ਸਾਈਡ ਲਾਈਨਾਂ ਵੱਜ ਗਈਆਂ ਜੀ, ਤੇ ਹੁਣ ਮਾਰਾਂਗੇ ਲੰਬੇ ਲੋਟ। ਤੇ ਜਦੋਂ ਵੀ ਤੁਸੀਂ ਬਰਫੀ ਕੱਟਣੀ ਆ, ਜਿਹੜੀ ਤੁਸੀਂ ਕਰਦ ਲੈਣੀ ਆ ਕੋਈ ਵੀ, ਉਹ ਥੋੜ੍ਹੀ ਜਿਹੀ ਤਿੱਖੀ ਹੋਣੀ ਚਾਹੀਦੀ ਆ, ਕਿਉਂਕਿ ਜੇ ਕਰਦ ਤਿੱਖੀ ਨਾ ਹੋਈ, ਕਰਦ ਖੁੰਡੀ ਹੋਈ, ਤਾਂ ਜਦੋਂ ਬਰਫੀ ਕੱਟੂਗੇ ਨਾ ਤਾਂ ਉਹਦੇ ਪੀਸ ਆ ਜਿਹੜੇ ਖਰਾਬ ਹੋਣਗੇ, ਇੱਥੇ ਦਰਦਰਾਪਣ ਆ ਜਾਊਗਾ ਪੀਸਾਂ ਦੇ ਉੱਪਰ। ਇਸ ਕਰਕੇ ਕਰਦ ਹੈ ਜਿਹੜੀ ਹਮੇਸ਼ਾ ਤਿੱਖੀ ਲੈਣੀ ਹੈ ਤੁਸੀਂ। ਲਓ ਜੀ, ਹੁਣ ਇਹ ਸਾਈਡ ਨੂੰ ਮਾਰਾਂਗੇ ਲਾਈਨਾਂ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਵਿੱਚੋਂ ਪੀਸ ਕੱਢ ਕੇ। ਇੱਕ ਸਾਈਡ ਤੋਂ ਪੀਸ ਕੱਢਣੇ ਸਟਾਰਟ ਕਰ ਦਾਂਗੇ। ਆਹ ਲਓ ਜੀ, ਆਹ ਦੇਖੋ ਕਿੰਨੀ ਵਧੀਆ ਬਰਫੀ ਹੈ ਜਿਹੜੀ ਆਪਣੀ ਤਿਆਰ ਹੋਈ ਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਘਰੇ ਸੂਜੀ ਦੀ ਬਰਫੀ ਬਿਲਕੁਲ ਈਜ਼ੀ ਤਰੀਕੇ ਨਾਲ, ਕਿਉਂਕਿ ਹੁਣ ਫੈਸਟੀਵਲ ਆ ਗਏ ਆ ਜੀ ਅੱਗੇ, ਰੱਖੜੀਆਂ ਆ ਗਈਆਂ, ਯਾਨੀ ਰਕਸ਼ਾ ਬੰਧਨ ਆ ਗਿਆ ਜਾਂ ਕੋਈ ਵੀ ਤਿਉਹਾਰ ਹੈ, ਉਹ 'ਤੇ ਆਪਾਂ ਇਸ ਤਰੀਕੇ ਨਾਲ। ਤੁਸੀਂ ਦੇਖ ਲਈ ਹੁਣ ਪੂਰੀ ਵੀਡੀਓ, ਠੀਕ ਹੈ ਜੀ। ਬਰਫੀ ਦਾ ਕ ਦੇਖੋ ਜੀ, ਐਨ ਕਿੰਨਾ ਵਧੀਆ ਟੈਕਸਚਰ ਆਇਆ। ਮੈਂ ਤੁਹਾਨੂੰ ਇੱਕ ਪੀਸ ਤੋੜ ਕੇ ਵੀ ਦਿਖਾਉਂਦਾ। ਆਹ ਦੇਖੋ, ਨਾ ਇਹ ਜ਼ਿਆਦਾ ਨਰਮ ਹੈ ਤੇ ਨਾ ਹੀ ਸਖਤ ਹੈ, ਜਿੱਦਾਂ ਦੀ ਬਰਫੀ ਹੋਣੀ ਚਾਹੀਦੀ ਉਸ ਤਰੀਕੇ ਦੀ ਬਣੀ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।